ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬੀਤੀ ਦੇਰ ਰਾਤ ਅਸਮਾਨੀ ਬਿਜਲੀ ਡਿੱਗਣ ਕਾਰਨ ਗੁੱਜਰ ਪਰਿਵਾਰ ਦੀ ਵੀਰ ਕਿੱਲੇ ਦੀ ਇਕੱਠੀ ਕੀਤੀ ਗਈ ਤੂੜੀ ਦੇ ਭੰਡਾਰ ਅਤੇ ਲਗਭਗ 3 ਕਿੱਲੇ ਦੀ ਗੱਠੇ ਵਾਲੀ ਪ੍ਰਾਲੀ ਦੇ ਟੈਰ ਨੂੰ ਭਿਆਨਕ ਅੱਗ ਲੱਗ ਗਈ ਕਿੰਨੀ ਮਤ ਦੇ ਰਹੀ ਕਿ ਦੇਰ ਰਾਤ ਕੀ ਫਾਇਰ ਬ੍ਰਿਗੇਡ ਅਤੇ ਪਿੰਡ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਸਾਰੀਆਂ ਮੱਜਾਂ گاਵਾਂ ਨੂੰ ਮੌਕੇ ਤੋਂ ਕੱਢ ਲਿਆ ਅਤੇ ਸੁਰੱਖਿਅਤ ਥਾਂ ਤੇ ਲੈ ਗਏ ਜਿਸ ਕਾਰਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਘਟਨਾ ਹਲਕਾ ਦਿਨਾ ਨਗਰ ਦੇ ਪੁਨਿਆੜ ਵਿੱਚ ਪੈਂਦੇ ਪਿੰਡ ਨਰੰਗਪੁਰ ਨੇੜੇ ਰੇਲਵੇ ਫਾਟਕ ਦੀ ਹੈ ਜਿੱਥੇ ਗੁਜਰ ਭਾਈਚਾਰੇ ਦੇ ਲੋਕ ਕਾਫੀ ਤਾਦਾਦ ਵਿੱਚ ਡੇਰਿਆਂ ਵਿੱਚ ਰਹਿੰਦੇ ਹਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇੱਕ ਮਿੰਟ ਮੇਰਾ ਭਰਾ ਹੈਗਾ ਆਪਣੇ ਇਸਲਾਮਦੀਨ ਜਿਹਦੇ ਘਰ ਨਾਲ ਇੱਥੇ ਰਾਤ ਦੀ ਆਪਣੇ ਨਰੰਗਪੁਰ ਪੁਨਿਆੜ ਚੱਕ ਲੱਗੀ ਹੈ ਜੋ ਰਾਤੀ ਤੂਫਾਨ ਆਇਆ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘਟੋ ਘਟੇ 30 40 ਕਿੱਲੇ ਪ੍ਰਾਲੀ ਸੀਗੀ ਵੀ ਟਰਾਲੀਆਂ ਤੂੜੀ ਦੀ ਸੀ तकरीबन 5 ਲੱਖ ਰੁਪਏ ਦਾ ਨੁਕਸਾਨ ਹੋਇਆਗਾ ਅਸਮਾਨੀ ਬਿਜਲੀ ਕਰਨ ਨਾਲ ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦਾ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ ਆਪਣੇ ਕਟਰ ਦੇ ਸੀਗੇ ਉਹ ਵੀ ਦੇਣ ਵਾਲੇ ਸੀਗੇ ਤੇ ਇਹ ਗਰੀਬ ਨਾਲ ਬੜਾ ਵਿਚਾਰੀ ਨਾਲ ਜ਼ੁਲਮ ਹੋਇਆ ਬਹੁਤ ਵੱਡਾ ਇਹਦਾ ਨੁਕਸਾਨ ਹੋਇਆ ਤੇ ਮੈਂ মিডিਆ ਰਾਹੀਂ ਸਤਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਫਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ ਤਾਂ ਕਿ ਆਪਣੇ ਪਸਵਾ ਵਾਸਤੇ ਅੱਗੇ ਤੂੜੀ ਦਾ ਹੀ ਕੰਮ ਸਰ ਕੰਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮੱਤ ਕੀਤੀ ਜਾਵੇ ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ ਕਿਉਂਕਿ ਉਹਨਾਂ ਨੂੰ ਅੱਜ ਥੋੜੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਯੂ ਰੋਡ ਤੇ ਡਿੱਗੇ ਸੀ ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ ਸਵੇਰੇ ਫਿਰ ਅਸੀਂ ਦੁਪਹਿਰ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫੇਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੰਪਲੀਟ ਕੀਤਾ ਸੀ ਹੁਣ ਵੀ ਅੱਗੇ ਕਾਬੂ ਪਾ ਰਹੇ ਨੇ ਤੇ ਗਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਖਰਚਾ ਹੈਗਾ ਜਿਹੜਾ ਜ਼ਿੰਮੇਵਾਰਾਂ ਦਾ ਇਹਨੇ ਦੇਣਾ ਤੇ ਬਹੁਤ ਗਰੀਬ ਪਰਿਵਾਰ ਹੈਗਾ ਹੈਗਾ ਛੋਟੇ ਛੋਟੇ ਬੱਚੇ ਹੈਗੇ ਨੇ ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਤ ਕੀਤੀ ਜਾਵੇ ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤਾਂ ਉਹ ਵੀ ਅੱਗੇ ਆਸਰਦੀ ਸ਼ਾਂਤੀ ਨਹੀਂ ਹੋਇਆ ਨੀਜੀ ਜਾਨੀ ਮਾਲ ਤੋਂ ਵੇਚਦਾ ਬਚਾ ਹੋ ਗਿਆ ਲਾਗੇ ਤਿੰਨ ਚਾਰ ਘਰ ਨੇ ਸਾਡੇ ਗੁਜਰਾਂ ਦੇ ਨੇ ਬਾਕੀ ਪੂਰਾ ਪਿੰਡ ਹੈਗਾ ਇੱਥੇ ਤੇ ਇਹ ਜਦੋਂ ਅੱਗ ਲੱਗੀ ਨਾ ਉਦੋਂ ਸਾਰਾ ਮਹੱਲਾ ਹੀ ਆ ਗਿਆ ਪਿੰਡ ਵਾਸੀ ਵੀ ਆਪਣੇ ਗੁਜਰ ਵੀ ਸਾਰੇ ਬੰਗਰ ਕਿੰਨੇ ਵੱਡੇ ਲੱਗੇ ਕਾਫੀ ਡੰਗਰ ਸੀਗੇ ਇਹਨਾਂ ਨੂੰ ਸਾਰਿਆਂ ਨੇ ਇਹ ਮਹੱਲੇ ਵਾਲਿਆਂ ਨੇ ਆ ਕੇ ਕੱਢਿਆ ਵਿਚਾਰੇ ਰਾਤ ਹਾਂ ਤੇ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਨਹੀਂ ਤਾਂ ਇਹ ਵਿਚਾਰੇ ਬੇਜਮਾਨ ਪਸ਼ੂ ਜਿਹੜੇ ਨੇ ਇਹ ਵੀ ਵਿੱਚੇ ਸੜ ਕੇ ਸੁਆਹ ਜਾਣੀ ਸੀਗੇ ਹਾਂ ਸੋ ਲਾਗੇ ਪਿੰਡ ਪੈਂਦਾ ਹੈ ਬੜਾ ਨੁਕਸਾਨ ਹੋਣਾ ਸੀ ਇਹ ਤੇ ਚਲੋ ਮਾਲਕ ਦੀ ਕਿਰਪਾ ਹੋ ਗਈ ਕਿ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਤੇ ਲੋਕਾਂ ਨੇ ਬੜੀ ਹੈਲਪ ਕੀਤੀ ਰਾਤ ਸਾਰੀ ਰਾਤ ਪੂਰਾ ਮਹੱਲਾ ਪੂਰਾ ਪਿੰਡ ਜਿਹੜਾ ਇੱਥੇ ਰਿਹਾ ਤੇ ਇਹਨਾਂ ਦਾ ਬਚਾਅ ਕਰਦਾ ਰਿਹਾ ਆਗੇ ਬਿਜਲੀ ਪਈ ਏ ਤੇ ਤਾਂ ਨੁਕਸਾਨ ਹੋ ਗਿਆ 4-5 ਲੱਖ ਰੁਪਏ ਦਾ ਤੇ ਮਦਦ ਕੀਤੀ ਜਾਇਆ ਗਰੀਬ ਬੰਦਾ ਬਿਮਾਰ ਛੋਟੀ ਛੋਟੀ ਬੱਚੀ ਹੈ ਨਾ ਕੋਈ ਮਹਿ ਕਾਰੋਬਾਰ ਕਰਨਾ ਨਾ ਬੱਚੀ ਕਰ ਸਕਦੀ ਹੈ ਵੀ ਮਤਾਂ ਕੋ ਕਰ ਜੀ ਤੇ ਇਹਦਾ ਕੱਖ ਨਹੀਂ ਦਿੱਤਾ ਦਾ ਕਿਸੇ ਨੂੰ ਜੀ ਹਾਂ ਹਾਂਜੀ ਸਭ ਕੋ ਕਰ ਜੀ ਤੇ ਜੀ 3-4 ਲੱਖ ਜਿਹੜਾ ਉਹ ਦੇਣ ਆਲਾ ਪਿਆ ਦਾ ਕਟਰ ਦੀ ਵਧਾਈ ਫਿਰ ਬਾਕੀ ਕਿਰਾਇਆ ਜਿਹੜੀ ਉਹ ਰਿਪਰ ਦੀ ਬਣਾਈ ਤੂੜੀ ਦਾ ਕਰਜ਼ਾ ਸਾਰਾ ਦੇਣਾ ਵਾਲਾ ਸਭ ਕਰਜ਼ੇ ਤੇ ਲਿਆਂਦਾ ਜੀ